ਇੰਨਾ ਬਣ ਕੇ ਤੂੰ ਕਮਜ਼ੋਰ ਦਿਲਾ, ਕਾਹਤੋਂ ਪਾਈ ਬੈਠਾ ਸ਼ੋਰ ਦਿਲਾ। ਛੱਡ ਆਸ ਕੋਈ ਆਪਣੀ, ਉਹਨੂੰ ਲੈ ਜਾਊਗਾ ਕੋਈ ਹੋਰ ਦਿਲਾ। ਦਿਲ ਤੇ ਬਹੁਤਾ ਲਾਵੀਂ ਨਾ, ਇਹਨਾਂ ਨੂੰ ਸਮਝਾਵੀਂ ਨਾ। ਦੁਨੀਆ ਦਾ ਦਸਤੂਰ ਹੈ ਇੱਥੇ, ਦਿਲ ਟੁੱਟਦੇ ਰਹਿੰਦੇ ਲੱਖਾਂ ਦੇ। ਤੈਨੂੰ ਆਉਂਦਾ ਵੇਖਿਆ ਅੱਖਾਂ ਨੇ, ਤੈਨੂੰ ਜਾਂਦਾ ਵੇਖਿਆ ਅੱਖਾਂ ਨੇ। ਫਿਰ ਕੀ ਹੋਇਆ ਟੁੱਟ ਗਿਆ ਦਿਲ, ਟੁੱਟਦੇ ਰਹਿੰਦੇ ਲੱਖਾਂ ਦੇ।
ਜੀ ਸਾਥੀਓ, ਗੀਤ ਅੱਖਾਂ ਨੇ ਤੁਸੀਂ ਸੁਣਿਆ ਸਾਡੇ ਬਠਿੰਡਾ ਜ਼ਿਲ੍ਹੇ ਦੇ ਹੀ ਇੱਕ ਨੌਜਵਾਨ ਜ਼ਮੀਰ ਕੋਲੋਂ, ਜੋ ਸਾਡੇ ਨਾਲ ਨੇ। ਜ਼ਮੀਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇਸ ਵੀਡੀਓ 'ਚ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਅ, ਜ਼ਮੀਰ, ਬੜਾ ਬਿਹਤਰੀਨ ਨਗਮਾ ਜਿਹੜਾ ਤੁਸੀਂ ਛੋਇਆ, ਦਿਲ ਖੁਸ਼ ਹੋ ਗਿਆ। ਤੇ ਜਿਸ ਲੋਕੇਸ਼ਨ ਤੇ ਅਸੀਂ ਖੜੇ ਹਾਂ, ਉਹ ਵੈਸੇ ਵੀ ਖੁਸ਼ਨੁਮਾ ਜਿਹੀ ਲੋਕੇਸ਼ਨ ਹੈ। ਹਵਾ ਜਿਹੜੀ ਹੈ ਉਹ ਵੀ ਸਰਨ ਸਰਨ ਵਗ ਰਹੀ ਹੈ। ਸਾਡੇ ਸਰੋਤੇ ਸਾਡੀ ਗੱਲਬਾਤ ਦੇ ਨਾਲ ਨਾਲ ਸਾਡੇ ਦਰਸ਼ਕ ਜਿਹੜੇ ਨੇ ਨਾ, ਉਹ ਹਵਾ ਦੀ ਆਵਾਜ਼ ਵੀ ਸੁਣ ਸਕ ਰਹੇ ਹੋਣਗੇ। ਤੇ ਇਸੇ ਤਰ੍ਹਾਂ ਹਵਾ ਵਾਂਗੂ ਹੀ ਜ਼ਮੀਰ ਦੇ ਲਿਖੇ ਹੋਏ, ਖੁਦ ਦੇ ਇਹਨਾਂ ਦੇ ਲਿਖੇ ਹੋਏ ਨਗਮੇ ਜਿਹੜੇ ਨੇ, ਉਹ ਇਹਨਾਂ ਦੀ ਖੁਦ ਦੀ ਆਵਾਜ਼ ਦੇ ਵਿੱਚ ਸੋਸ਼ਲ ਮੀਡੀਆ, O T T ਪਲੇਟਫਾਰਮਾਂ ਦੇ ਉੱਤੇ ਛਾਏ ਹੋਏ ਨੇ। ਤੇ ਜ਼ਮੀਰ, ਜਦੋਂ ਅਸੀਂ ਤੁਹਾਡੇ ਇਹਨਾਂ ਨਗਮਿਆਂ ਦੀ ਗੱਲ ਕਰਦੇ ਹਾਂ ਤਾਂ ਅ, ਸ਼ੁਰੂਆਤ ਜਿਹੜੀ ਹੈ ਉਹ ਕਿੱਥੋਂ ਹੁੰਦੀ ਹੈ ਤੁਹਾਡੇ ਲਿਖਣ ਦੀ ਤੇ ਉਸ ਤੋਂ ਬਾਅਦ ਗਾਉਣ ਦੀ? ਸ਼ੁਰੂਆਤ ਪਹਿਲਾਂ ਕਾਹਦੀ ਹੁੰਦੀ ਹੈ, ਲਿਖਣ ਦੀ ਜਾਂ ਫਿਰ ਗਾਉਣ ਦੀ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਮਨਦੀਪ ਜੀ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੌਕਾ ਦਿੱਤਾ ਖੁਦ ਨੂੰ ਰੂਬਰੂ ਕਰਨ ਦਾ ਤੁਹਾਡੇ ਸਾਹਮਣੇ। ਸੋ ਜੇ ਮੈਂ ਆਪਣੀ ਲਿਖਣ ਦੀ ਜਰਨੀ ਜਾਂ ਫਿਰ ਗਾਉਣ ਦੀ ਜਰਨੀ ਦੀ ਗੱਲ ਕਰਾਂ, ਸਭ ਤੋਂ ਪਹਿਲਾਂ ਮੇਰੀ ਜ਼ਿੰਦਗੀ 'ਚ ਦੇਖੋ, ਸੰਗੀਤ ਮੈਂ ਸ਼ੁਰੂ ਤੋਂ ਆਪਣਾ ਹਿੱਸਾ ਬਣਾਇਆ ਜ਼ਿੰਦਗੀ ਦਾ।
ਜੀ। ਜੀ।
ਸੋ ਸਭ ਤੋਂ ਪਹਿਲਾਂ ਮੈਂ ਸਕੂਲ 'ਚ ਜਦੋਂ ਐਡਮਿਸ਼ਨ ਲਈ ਹਨਾ, ਤੇ ਟੀਚਰਸ ਨੇ ਮੇਰੇ ਤੋਂ ਗੀਤ ਸੁਣਿਆ ਕਰਨੇ, ਨਵੇਂ ਨਵੇਂ ਗੀਤ ਸੁਣਿਆ ਕਰਨੇ, ਜਿਹੜੇ ਉਦੋਂ ਚਲੋ ਮੈਂ ਖਾਸ ਲਿਖਦਾ ਨਹੀਂ ਸੀ ਪਹਿਲਾਂ।
ਹੂੰ। ਹਾਂ। ਠੀਕ ਆ। ਹੂੰ।
ਸੋ ਉਦੋਂ ਗੀਤ ਸੁਣਾਉਣੇ, ਉਦੋਂ ਪਹਿਲਾਂ ਪਹਿਲਾਂ ਥੋੜੀ ਹੁੰਦਾ ਨਾ ਇੱਕ ਉਸ ਅਵਸਥਾ 'ਚ ਸ਼ਰਮ ਵੀ ਆਉਂਦੀ ਹੈ।
ਹਾਂ, ਉਹ ਬਡਿੰਗ, ਕਿਉਂਕਿ ਸਾਡੀ ਉਮਰ ਤੇ ਆਰਟ ਜਿਹੜਾ ਬਡਿੰਗ ਆਰਟ ਹੁੰਦਾ ਹੈ, ਹੁਨਰ।
ਤੇ ਸਹੀ ਗੱਲ ਆ।
ਜੀ।
ਸੋ ਟੀਚਰਸ ਨੇ ਪਛਾਣਿਆ, ਉਹਨਾਂ ਨੇ ਬਹੁਤ ਮੋਟੀਵੇਟ ਕੀਤਾ ਸਕੂਲ 'ਚ ਵੀ, ਕਾਲਜ 'ਚ ਵੀ।
ਹੂੰ। ਜੀ।
ਸੋ ਸਕੂਲ ਤੋਂ ਸਭ ਤੋਂ ਪਹਿਲਾਂ ਮੇਰੀ ਗਾਉਣ ਦੀ ਸ਼ੁਰੂਆਤ ਹੋਈ।
ਹੂੰ।
ਤੇ ਅਸੀਂ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਪਲੱਸ ਟੂ ਤੋਂ ਬਾਅਦ ਸਿੱਖਣਾ ਸ਼ੁਰੂ ਕੀਤਾ।
ਜੀ।
ਨਾਲ ਮੇਰੇ ਹੋਰ ਵੀ ਕਾਫੀ ਸਾਥੀ ਸੀਗੇ, ਅਸੀਂ ਸਾਰਿਆਂ ਨੇ ਇਕੱਠੇ ਸ਼ੁਰੂ ਕੀਤਾ ਸੀਗਾ।
ਹੂੰ।
ਤੇ ਹੌਲੀ ਹੌਲੀ ਮੈਂ ਨਾ ਨੋਟ ਕਰਨੀਆਂ ਸ਼ੁਰੂ ਕੀਤੀਆਂ।
ਤੇ ਠੀਕ ਆ।
ਸੋ ਨੋਟ ਜਦੋਂ ਮੈਂ ਕਰਦਾ ਰਿਹਾ ਕਰਦਾ ਰਿਹਾ, ਸੋ ਆਪਾਂ ਨੂੰ ਫਿਰ ਉਦਾਂ ਦੇ ਸ਼ਬਦਾਵਲੀ ਆਉਣ ਲੱਗ ਜਾਂਦੀ ਹੈ ਕਈ ਵਾਰ ਹੌਲੀ ਹੌਲੀ। ਚਲੋ ਹਨਾ, ਰੱਬੀ ਚੀਜ਼ ਹੁੰਦੀ ਹੈ, ਕੁਦਰਤ ਕਲਾ ਬਖਸ਼ੀ ਹੁੰਦੀ ਹੈ ਪ੍ਰਮਾਤਮਾ ਨੇ, ਸਿਰਫ ਨਿਖਾਰਨ ਵਾਲੇ ਦੀ ਹਨਾ ਲੋੜ ਹੁੰਦੀ ਹੈ ਆਪਾਂ ਨੂੰ।
ਵਾਕਈ। ਹੂੰ ਹੂੰ।
ਸੋ ਹੌਲੀ ਹੌਲੀ ਲਿਖਣਾ ਸ਼ੁਰੂ ਕੀਤਾ।
ਤੇ ਉਹ ਲਿਖਦੇ ਲਿਖਦੇ ਇੰਨਾ ਕੁ ਇੰਪਰੂਵਮੈਂਟ ਆਉਂਦੀ ਗਈ, ਸੁਧਾਰ ਆਉਂਦਾ ਗਿਆ। ਸੋ ਅੱਜ ਚਲੋ ਗਾਣੇ ਲਿਖ ਰਹੇ ਹਾਂ ਤੇ ਪਰਮਾਤਮਾ ਦੀ ਮਿਹਰ ਨਾਲ ਅੱਗੇ ਲਿਖਦੇ ਰਹਾਂਗੇ।
ਹੂੰ। ਜ਼ਮੀਰ, ਜਦੋਂ ਸਕੂਲੇ ਗਾਉਂਦੇ ਹੁੰਦੇ ਸੀਗੇ ਨਾ, ਜੇਕਰ ਅਸੀਂ ਕਦੇ ਸਕੂਲੇ ਗਾਇਆ ਹੈਗਾ ਕਿ ਦੇਖਣ ਵਾਲੇ ਜਿਸ ਵੀ ਸਾਡੇ ਸਾਥੀ ਨੇ ਸਕੂਲ 'ਚ ਜਦੋਂ ਗਾਇਆ ਹੈਗਾ ਤਾਂ ਉਹਨੂੰ ਉਹ ਯਾਦ ਹੁੰਦਾ ਵੀ ਇਹ ਮੈਂ ਅਕਸਰ ਹੀ ਗਾਉਂਦਾ ਹੁੰਦਾ ਸੀ ਜਾਂ ਇਸ ਗੀਤ ਦੀ ਅਕਸਰ ਹੀ ਮੰਗ ਆਉਂਦੀ ਹੁੰਦੀ ਸੀ।
ਹਾਂਜੀ
ਤੁਸੀਂ ਫਿਰ ਕਿਹੜੇ ਸਿੰਗਰ ਦਾ ਕਿਹੜਾ ਸਥਾਪਿਤ ਗੀਤ ਜਦੋਂ ਤੁਹਾਨੂੰ ਕਿਹਾ ਜਾਂਦਾ ਸੀ ਵੀ ਗਾਓ ਤੇ ਉਹ ਸ਼ੁਰੂ ਕਰ ਦਿੰਦੇ ਹੁੰਦੇ ਸੀ?
ਹਾਂਜੀ, ਉਸ ਉਸ ਵਕਤ ਕਾਫੀ ਦੌਰ ਚੱਲ ਰਿਹਾ ਸੀਗਾ ਆਪਣੇ ਮਾਸਟਰ ਸਲੀਮ ਜੀ ਦਾ, ਉਹਨਾਂ ਦੇ ਗਾਣੇ ਕਾਫੀ ਸੁਣਦੇ ਹੁੰਦੇ ਸੀਗੇ।
ਹੂੰ ਹੂੰ ਜੀ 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 ਜੀ।
ਸੋ ਸਾਬਰ ਕੋਟੀ ਜੀ ਦੇ ਗਾਣੇ ਹੁੰਦੇ ਸੀਗੇ, ਉਹ ਗੁਣ ਸੁਣਦੇ ਹੁੰਦੇ ਸੀਗੇ।
ਹੂੰ
ਇੱਕ ਬਹੁਤ ਸਪੈਸ਼ਲ ਗਾਣਾ ਜਿਹੜਾ ਮੇਰਾ ਬਹੁਤ ਫੇਵਰੇਟ ਹੈ, ਉਹ ਟੀਚਰਸ ਅਕਸਰ, ਹਾਂ ਹਾਂਜੀ, ਉਹ ਟੀਚਰਸ ਬਹੁਤ ਸੁਣਦੇ ਹੁੰਦੇ ਸੀ ਮੇਰੇ ਤੋਂ, ਉਹ ਮੈਂ ਜ਼ਰੂਰ ਸੁਣਾਊਂਗਾ।
ਹਾਂ, ਅਸੀਂ ਸੁਣਨਾ ਚਾਹਾਂਗੇ ਜੀ।
ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੁੰਗਾਰਾ।
ਵਾਹ। ਹੂੰ
ਤੂੰ ਤੇ ਸਾਨੂੰ ਤੁਰ ਗਿਓ ਲਾ ਕੇ, ਤੂੰ ਤੇ ਸਾਨੂੰ ਤੁਰ ਗਿਓ ਲਾ ਕੇ, ਉਮਰਾਂ ਦਾ ਲਾਰਾ ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ।
ਵਾਹ ਵਾਹ। ਜ਼ਮੀਰ, ਤੁਸੀਂ ਆਪਣੀ ਜੋ ਗਾਇਕੀ ਹੈ ਨਾ ਉਸ ਨੂੰ ਲਾਰਾ ਨਹੀਂ ਲਾਇਆ।
ਸ਼ੁਕਰੀਆ
ਜੇਕਰ ਤੁਸੀਂ ਸੋਚਿਆ ਵੀ ਮੈਂ ਗਾਊਂਗਾ ਤਾਂ ਤੁਸੀਂ ਗਾਇਆ ਵੀ, ਸ਼ੁਰੂ ਵੀ ਕੀਤਾ ਤੇ ਹੁਣ ਤੱਕ ਲਗਭਗ ਤੁਹਾਡੇ ਦਰਜਨ ਦੇ ਟਰੈਕ ਜਿਹੜੇ ਹੈ ਉਹ ਆ ਚੁੱਕੇ ਨੇ, ਰਿਲੀਜ਼ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਮਾਡਲ ਵੀ ਤੁਸੀਂ ਆਪ ਹੋ ਤੇ ਸਿੰਗਿੰਗ ਜਿਹੜੀ ਬੈਕਗ੍ਰਾਉਂਡ ਸਿੰਗਿੰਗ ਹੈ ਉਹ ਤੁਹਾਡੀ ਹੈ ਹੀ ਹੈ ਮਾਸ਼ਾਅੱਲਾ। ਤੇ ਜ਼ਮੀਰ ਦੀ ਵਨ ਤੁਹਾਡਾ YouTube channel ਹੈ ਜਿਸ ਦੇ ਉੱਤੇ ਇਹ ਸਾਰੇ ਹੀ ਨਗਮੇ ਤੇ ਹੋਰ ਵੱਖ-ਵੱਖ ਪਲੇਟਫਾਰਮਾਂ ਦੇ ਉੱਤੇ ਇਹ ਸਾਰੇ ਹੀ ਨਗਮੇ, ਜਿਨ੍ਹਾਂ 'ਚ ਇੱਕ ਤੁਹਾਡਾ ਜ਼ੁਲਫਾਂ ਗੀਤ ਬੜਾ ਮਕਬੂਲ ਹੋਇਆ ਹੈਗਾ, ਬੜਾ ਟ੍ਰੈਂਡਿੰਗ ਦੇ ਵਿੱਚ ਇਸ ਵੇਲੇ ਹੈਗਾ ਉਹ, ਤੇ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਜ਼ਿਲ੍ਹਾ ਬਠਿੰਡੇ ਦੇ ਉਸੇ ਹੀ ਨੌਜਵਾਨ ਸਾਥੀ ਦੇ ਨਾਲ ਅੱਜ ਅਸੀਂ ਸਾਡੇ ਦਰਸ਼ਕਾਂ ਦੀ ਮੁਲਾਕਾਤ ਕਰਵਾ ਰਹੇ ਹਾਂ। ਮਾਡਲ ਦੀ ਚੋਣ ਕਿਵੇਂ ਕਰਦੇ ਹੋ? ਜੋ ਫੀਮੇਲ ਮਾਡਲ ਤੁਹਾਡੇ ਨਾਲ ਤੁਹਾਡੇ ਉਸ ਟਰੈਕ ਦੇ ਵਿੱਚ ਹੁੰਦੇ ਆ ਤੇ ਉਸ ਤੋਂ ਬਾਅਦ ਤੁਹਾਡੇ ਗੀਤ ਨੂੰ ਡਾਇਰੈਕਸ਼ਨ ਦੇਣੀ, ਉਸ ਤੋਂ ਬਾਅਦ ਉਸ ਗੀਤ ਨੂੰ ਚੁਣਨਾ, ਉਸ ਦੀ ਪ੍ਰੋਡਕਸ਼ਨ ਕਰਨੀ, ਉਹ ਕਿਸ ਤਰ੍ਹਾਂ ਰਹਿੰਦਾ?
ਹਾਂਜੀ। ਸਭ ਤੋਂ ਪਹਿਲਾਂ ਦੇਖੋ ਜੀ, ਜਦੋਂ ਆਪਾਂ ਗਾਣਾ ਕੋਈ ਵੀ ਲਿਖਦਾ ਹਾਂ ਜੀ, ਉਸ ਤੋਂ ਬਾਅਦ ਕੰਪੋਜ਼ ਕੀਤਾ ਹੁੰਦਾ ਤੇ ਉਸ ਤੋਂ ਬਾਅਦ ਮਿਊਜ਼ਿਕ ਰੈਡੀ ਹੁੰਦਾ। ਸਭ ਤੋਂ ਪਹਿਲਾਂ ਟਰੈਕ ਰੈਡੀ ਕਰਦੇ ਹਾਂ ਅਸੀਂ।
ਜੀ।
ਉਹ ਜਿਹੜਾ ਟਰੈਕ ਜਦੋਂ ਰੈਡੀ ਹੋ ਜਾਂਦਾ ਕੋਈ ਵੀ, ਉਹਨੂੰ ਘੱਟੋ ਘੱਟ ਅਸੀਂ ਪੰਜਾਹ ਵਾਰੀ ਸੁਣਨਾ, ਸੌ ਵਾਰੀ ਸੁਣਨਾ, ਡੇਢ ਸੌ ਡੇਢ ਸੌ ਵਾਰ ਅਸੀਂ ਬਹੁਤ ਵਾਰੀ ਸੁਣ ਲੈਂਦੇ ਹਾਂ।
ਹੂੰ ਠੀਕ ਆ।
ਅਸਲ 'ਚ ਜਦੋਂ ਰਿਲੀਜ਼ ਹੁੰਦਾ ਗਾਣਾ, ਉਦੋਂ ਸਾਡਾ ਕਈ ਵਾਰ ਟੇਸਟ ਹੀ ਖਤਮ ਹੋ ਜਾਂਦਾ, ਸਾਡਾ ਜੀਅ ਨਹੀਂ ਕਰਦਾ ਸੁਣਨ।
ਉਹਨੂੰ ਜਿਹਨੂੰ ਡੰਮੀ ਕਹਿ ਦਿੱਤਾ ਜਾਂਦਾ ਹੈ, ਡੰਮੀ ਨੂੰ ਸੁਣਦੇ ਹੋ, ਠੀਕ ਹੈ ਜੀ।
ਹਾਂਜੀ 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 ਹਾਂਜੀ, ਡਮੀ ਨੂੰ ਅਸੀਂ ਬਹੁਤ ਵਾਰੀ ਸੁਣਦੇ ਹਾਂ। ਸੋ ਕਈ ਵਾਰ ਅਸੀਂ ਐਂ ਦੇਖਦੇ ਹਾਂ ਕਿ ਜੇ ਅਸੀਂ ਖੁਦ ਹੀ ਬੋਰ ਹੋ ਰਹੇ ਹਾਂ ਤਾਂ ਆਡੀਅੰਸ ਨੂੰ ਕਿਵੇਂ ਲੱਗੂਗਾ।
ਹੂੰ ਵਾਕਈ ਵਾਕਈ।
ਸਭ ਤੋਂ ਪਹਿਲਾਂ ਹਨਾ ਖੁਦ ਆਬਜ਼ਰਵ ਆਬਜ਼ਰਵ ਕਰਨਾ ਜ਼ਰੂਰੀ ਹੁੰਦਾ ਗਾਣੇ ਨੂੰ।
ਹੂੰ
ਅਸੀਂ ਇੰਨੀ ਵਾਰ ਸੁਣ ਲੈਂਦੇ ਹਾਂ, ਬਹੁਤ ਵਾਰੀ ਸੁਣਦੇ ਹਾਂ।
ਜੀ।
ਫਿਰ ਐਜ਼ ਅ ਡਾਇਰੈਕਟਰ ਜਦੋਂ ਮੈਂ ਕੋਈ ਵੀ ਚੀਜ਼ ਸੀਨ ਸੋਚਦਾ, ਉਸ ਗੀਤ ਨੂੰ ਵਾਰ-ਵਾਰ ਸੁਣ ਕੇ ਉਹ ਸੀਨ ਸੋਚਿਆ ਜਾਂਦਾ, ਇਹ ਲੋਕੇਸ਼ਨ ਤੇ ਕਿੱਥੇ ਹੋਊਗਾ ਤੇ ਇਹਦੇ ਕਰੈਕਟਰਸ ਕੀ ਕੀ ਹੋਣਗੇ, ਮਾਡਲ ਕਿਵੇਂ ਦੀ ਸਾਨੂੰ ਚਾਹੀਦੀ ਹੈ ਜਾਂ ਫਿਰ ਉਹਦਾ ਹਨਾ ਟੈਲੈਂਟ ਕੀ ਹੋਣਾ ਚਾਹੀਦਾ।
ਹੂੰ। ਠੀਕ ਆ। ਹੂੰ। ਹੂੰ। ਜੀ।
ਸੋ ਜਿੱਦਾਂ ਦੀ ਰਿਕੁਆਇਰਮੈਂਟ ਹੁੰਦੀ ਹੈ, ਫਿਰ ਉਸ ਬਿਹਾਫ ਤੇ, ਗਾਣੇ ਦੇ ਬਿਹਾਫ ਤੇ ਅਸੀਂ ਚੂਜ਼ ਕਰਦੇ ਹਾਂ ਜੀ।
ਹੂੰ।
ਹੂੰ ਅੱਖਾਂ ਨੇ ਮਾਸੂਮ ਦਿਲ ਸਾਫ਼ ਗੋਰੀਏ, ਆ ਜਾ ਗੱਲਾਂ ਵਿੱਚੋਂ ਆਪਣੀਆਂ ਗੱਲਾਂ ਤੋਰੀਏ। ਕਰਦੀ ਸ਼ਰਾਰਤਾਂ ਤੂੰ ਅੱਖਾਂ ਰਾਹੀਂ, ਦੂਜਾ ਤੇਰਾ ਹਾਸਾ ਲੱਗੇ ਪਾਣੀ ਦੀਆਂ ਛੱਲਾਂ ਗੋਰੀਏ। ਸੁਰਮੇ ਨਾਲ ਲੱਦੀਆਂ ਨੇ ਹੋਈਆਂ ਜਿਹੜੀਆਂ, ਸੁਰਮੇ ਨਾਲ ਲੱਦੀਆਂ ਨੇ ਹੋਈਆਂ ਜਿਹੜੀਆਂ, ਨੀ ਤੇਰੀ ਅੱਖਾਂ ਮੈਨੂੰ ਜੱਚਦੀਆਂ ਬਾਲੀਆਂ, ਅੱਖਾਂ ਮੈਨੂੰ ਜੱਚਦੀਆਂ ਬਾਲੀਆਂ, ਕੰਨਾਂ ਵਿੱਚ ਜੱਚਦੀਆਂ ਵਾਲੀਆਂ, ਕੰਨਾਂ ਦੇ ਪਿੱਛੇ ਜੱਚਦੀਆਂ ਜ਼ੁਲਫਾਂ ਵੀ ਕਾਲੀਆਂ।
ਵਾਹ।
ਕੰਨਾਂ ਵਿੱਚ ਜੱਚਦੀਆਂ ਵਾਲੀਆਂ, ਕੰਨਾਂ ਦੇ ਪਿੱਛੇ ਜੱਚਦੀਆਂ ਜ਼ੁਲਫਾਂ ਵੀ ਕਾਲੀਆਂ ਕਾਲੀਆਂ।
ਵਾਹ, ਬਹੁਤ ਅੱਛੇ ਜ਼ਮੀਰ। ਅ, ਬਹੁਤ ਛੋਟੀਆਂ-ਛੋਟੀਆਂ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਹੈ, ਖਾਸ ਤੌਰ ਤੇ ਜਦੋਂ ਮਾਧਿਅਮ ਜਿਹੜਾ ਹੈ ਉਹ ਵੀਡੀਓ ਦਾ ਆ ਜਾਂਦਾ ਹੈਗਾ, ਜਦੋਂ ਤਸਵੀਰ ਆ ਜਾਂਦੀ ਹੈ ਤੇ ਉਹਦੇ 'ਚ ਮਾਡਲ ਦੀ ਡਰੈਸ ਸਿਲੈਕਟ ਕਰਨੀ, ਤੁਹਾਡੇ ਕੋਸਟਿਊਮ ਸਿਲੈਕਟ ਕਰਨੇ, ਲਾਈਟਿੰਗ ਤੇ ਲੋਕੇਸ਼ਨ ਸਿਲੈਕਟ ਕਰਨੀ, ਇਹਦੇ 'ਚ ਕਿਸ ਤਰ੍ਹਾਂ ਅ, ਤੁਸੀਂ ਮੈਨੇਜ ਕਰਦੇ ਹੋ?
ਹਾਂਜੀ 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 ਹਾਂਜੀ।
ਕੌਣ ਤੁਹਾਡਾ ਇਹਦੇ 'ਚ ਸਾਥ ਦਿੰਦਾ ਹੈ?
ਅ, ਅਸਲ 'ਚ ਦੇਖੋ, ਜੇ ਗੱਲ ਕਰੀਏ ਅੱਜ ਦੀ ਇੰਡਸਟਰੀ ਦੀ, ਕਾਫੀ ਜ਼ਿਆਦਾ ਅ, ਅੱਗੇ ਵੱਧ ਚੁੱਕੀ ਹੈ।
ਹੂੰ।
ਸੋ ਅੱਜ ਕੱਲ੍ਹ ਕਾਫੀ, ਪਹਿਲਾਂ ਜ਼ਮਾਨਾ ਹੁੰਦਾ ਸੀਗਾ ਕਿ ਕੈਸੇਟਸ ਰਿਕਾਰਡ ਕਰਨੀਆਂ, ਸੀਡੀਜ਼ ਰਿਕਾਰਡ ਕਰਨੀਆਂ।
ਵਾਕਈ।
ਅੱਜ ਕੱਲ੍ਹ ਮੈਨੂੰ ਇੱਦਾਂ ਲੱਗਦਾ ਦੌਰ ਜਿਹੜਾ ਆ ਗਿਆ, ਗਾਣਾ ਸੁਣਨ ਤੋਂ ਵੀ ਜ਼ਿਆਦਾ ਅੱਜ ਕੱਲ੍ਹ ਨਾ ਗਾਣਾ ਦੇਖਿਆ ਜਾਂਦਾ।
ਬਿਲਕੁਲ ਬਿਲਕੁਲ।
ਸੋ ਅੱਜ ਕੱਲ੍ਹ ਉਸ ਚੀਜ਼ 'ਤੇ ਨਾ, ਨਿੱਕੀ ਨਿੱਕੀ ਚੀਜ਼ 'ਤੇ ਬਹੁਤ ਧਿਆਨ ਰੱਖਣਾ ਪੈਂਦਾ।
ਹੂੰ।
ਪਹਿਲਾਂ ਜਦੋਂ ਗਾਣਾ ਸੁਣਦੇ ਹਾਂ ਅਸੀਂ, ਫਿਰ ਕੋਸਟਿਊਮ ਸਿਲੈਕਟ ਕਰਨੀ ਹੁੰਦੀ ਆ।
ਜੀ।
ਬੇਸਿਕਲੀ ਜਦੋਂ ਵੀ ਅਸੀਂ ਮੇਰੀ ਜ਼ਿੰਦਗੀ ਦੇ ਨਾ ਆਮ ਤੌਰ 'ਤੇ ਜ਼ਿਆਦਾ ਜਿਹੜੇ ਲਾਈਵ ਕਨਸੈਪਟਸ ਹੁੰਦੇ ਆ, ਮੇਰੀ ਜ਼ਿੰਦਗੀ ਦੇ ਉੱਤੇ ਆਧਾਰਿਤ ਹੁੰਦੇ ਆ।
ਹੂੰ ਹੂੰ। ਜੀ।
ਖਾਸ ਕਰ ਜਦੋਂ ਮੈਂ ਸੋਚਦਾ ਕਿ ਮੈਂ ਉਦੋਂ ਆਹ ਪਾਇਆ ਸੀਗਾ, ਉੱਦਾਂ ਦਾ ਕੁਛ ਰੈਪਲੀਕੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜੀ ਚੀਜ਼ ਖੁਦ ਨਾਲ ਵਾਪਰੀ ਹੋਵੇ ਉਹ ਰੈਪਲੀਕੇਟ ਕਰਨੀ ਥੋੜ੍ਹੀ ਸੌਖੀ ਹੋ ਜਾਂਦੀ ਹੈ, ਬਜਾਏ ਇਸ ਦੇ ਕੁਛ ਨਵਾਂ ਸੋਚਣਾ, ਕਿ ਨਵਾਂ ਸੋਚਣਾ ਵੀ ਜ਼ਰੂਰੀ ਹੋ ਜਾਂਦਾ ਕਦੇ ਕਦੇ, ਕੁਛ ਐਲੀਮੈਂਟ ਐਡ ਕਰਨਾ ਜਾਂ ਕੁਛ ਵੀ ਨਵੀਂ ਚੀਜ਼ ਦੇਣੀ।
ਹੂੰ। ਜੀ। ਹੂੰ। ਜੀ।
ਸੋ ਉਹ ਚੀਜ਼ ਨਾਲ ਮੈਂ ਫਿਊਜ਼ਨ ਕਰਦਾ ਰਹਿੰਦਾ।
ਹੂੰ। ਅ, ਜ਼ਮੀਰ, ਨਗਮੇ ਜਿਹੜੇ ਨੇ ਨਾ ਬੜੇ ਬਿਹਤਰੀਨ ਨੇ, ਕਮਰਸ਼ੀਅਲ ਹੋਣ ਦੇ ਨਾਲ ਨਾਲ ਬੜੇ ਸੂਦਿੰਗ ਵੀ ਨੇ ਜਿਹੜੇ ਤੁਸੀਂ ਗੀਤ ਹੁਣ ਤੱਕ ਗੁੰਗੁਣਾਏ ਹੈ।
ਸ਼ੁਕਰੀਆ ਬਾਈ।
ਹੋਰ ਇੱਕ ਅ, ਗੀਤ ਤੁਹਾਡਾ ਲਿਖਿਆ ਹੋਇਆ, ਤੁਹਾਡਾ ਗਾਇਆ ਹੋਇਆ।
ਹਾਂਜੀ, ਇੱਕ ਨਵਾਂ ਗਾਣਾ ਲਿਖਿਆ ਸੀਗਾ ਜੀ ਮੈਂ, ਸੋ ਤੁਹਾਡੇ ਨਾਲ ਸਾਂਝਾ ਜ਼ਰੂਰ ਕਰੂੰਗਾ ਤੇ ਤੁਸੀਂ ਪਿਆਰ ਦੇਣਾ, ਤੁਸੀਂ ਸਾਰੇ <laughs> ਸਪੋਰਟ ਕਰਨ ਵਾਲੇ ਹੋ।
ਹੂੰ। ਜੀ। ਹੂੰ। ਬਿਲਕੁਲ।
ਸੋ ਮੈਂ ਤੁਹਾਨੂੰ ਸੁਣਾਉਣਾ ਜੀ।
ਜੀ।
ਕੱਚ ਵਰਗਾ ਸੀ ਦਿਲ ਸਾਡਾ, ਹੁਣ ਸੰਗ ਮਰ ਮਰ ਜਿਹਾ ਹੋ ਗਿਆ ਏ।
ਹੂੰ।
ਕੋਈ ਅੱਖਾਂ ਖੋਲ ਕੇ ਰਾਤਾਂ ਕੱਟਦਾ, ਕੋਈ ਅੱਖਾਂ ਮੀਟ ਕੇ ਸੌਂ ਗਿਆ ਏ। ਉਂਗਲ ਨੂੰ ਛੱਲਾ ਦੇਣਾ ਨਹੀਂ ਸੀ, ਇਸ਼ਕ ਨੂੰ ਹੱਲਾ ਦੇਣਾ ਨਹੀਂ ਸੀ।
ਵਾਹ।
ਦੱਸ ਦੇਣਾ ਅਸੀਂ ਗੱਲ ਦਿਲ ਦੀ ਜੇ ਔਕਾਤਾਂ ਪੁੱਛ ਲੈਂਦੇ।
ਸਾਡਾ ਵੀ ਵਿਆਹ ਹੋਣਾ ਸੀ, ਸਾਡਾ ਕੋਈ ਗਵਾਹ ਹੋਣਾ ਸੀ, ਪਿਆਰ ਤੋਂ ਪਹਿਲਾਂ ਸੱਜਣਾ ਵੇ ਜੇ ਜ਼ਾਤਾਂ ਪੁੱਛ ਲੈਂਦੇ।
ਵਾਹ ਵਾਹ,
ਸਾਡਾ ਵੀ ਵਿਆਹ ਹੋਣਾ ਸੀ, ਸਾਡਾ ਕੋਈ ਗਵਾਹ ਹੋਣਾ ਸੀ, ਪਿਆਰ ਤੋਂ ਪਹਿਲਾਂ ਸੱਜਣਾ ਵੇ ਜੇ ਜ਼ਾਤਾਂ ਪੁੱਛ ਲੈਂਦੇ, ਜੇ ਜ਼ਾਤਾਂ ਪੁੱਛ ਲੈਂਦੇ।
ਬਹੁਤ ਅੱਛੇ ਜ਼ਮੀਰ। ਜ਼ਮੀਰ, ਇਨਵੈਸਟਮੈਂਟ ਦੀ ਗੱਲ ਕਰਦੇ ਹਾਂ। ਇਹਦੇ 'ਚ ਇਨਵੈਸਟਮੈਂਟ ਹੁਣ ਤੱਕ ਜਿੱਥੋਂ ਤੱਕ ਦੇਖਿਆ ਸੋਚਿਆ ਜਾਂਦਾ ਹੈਗਾ ਵੀ ਇਨਵੈਸਟਮੈਂਟ ਜ਼ਿਆਦਾ ਹੈ ਤੇ ਰਿਟਰਨਾਂ ਉਸ ਹਿਸਾਬ ਨਾਲ ਨਹੀਂ ਆ ਰਹੀਆਂ, ਕਿਉਂਕਿ ਯੂਥ ਨੂੰ, ਬਡਿੰਗ ਜਿਹੜੇ ਆਰਟਿਸਟ ਹੈ ਜਿਨ੍ਹਾਂ ਨੇ ਅਜੇ ਸਥਾਪਿਤ ਹੋਣਾ ਹੈ, ਉਹਨਾਂ ਦੇ ਲਈ ਕੰਪੀਟੀਸ਼ਨ ਬਹੁਤ ਹੈ, ਤੇ ਉਹ ਕਿਵੇਂ ਮੈਨੇਜ ਹੁੰਦੀ ਹੈ ਇਨਵੈਸਟਮੈਂਟ ਤੇ ਰਿਟਰਨਸ?
ਜੀ ਹਾਂਜੀ ਹਾਂਜੀ ਹਾਂਜੀ। ਦੇਖੋ ਮਨਦੀਪ ਜੀ, ਗੱਲ ਤਾਂ ਦੇਖੋ ਸੋਲਾਂ ਆਨੇ ਸੱਚ ਹੈ, ਜੋ ਰਿਐਲਿਟੀ ਹੈ ਇਸ ਲਾਈਨ ਦੀ, ਕਿ ਕਈ ਸੋਹਣੇ ਸੋਹਣੇ ਆਰਟਿਸਟ ਹਨਾ, ਮੈਥੋਂ ਵੀ ਵਧੀਆ ਕਈ ਆਰਟਿਸਟ, ਬਹੁਤ ਗੁਣੀ ਆਰਟਿਸਟ ਵੀ ਰਹਿ ਜਾਂਦੇ ਆ ਸਿਰਫ ਇੱਕ ਪੈਸੇ ਪੱਖੋਂ।
ਹੂੰ ਜੀ ਹੂੰ
ਸੋ ਮੈਨੂੰ ਇੱਦਾਂ ਲੱਗਦਾ ਕਿ ਸੈਲਫ ਸਫੀਸ਼ੀਐਂਟ ਹੋਣਾ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਉਹ ਵੀ ਇੱਕ ਤੁਹਾਡੇ ਸਟਰਗਲ ਦਾ ਹਿੱਸਾ ਹੀ ਹੁੰਦਾ।
ਜੀ ਜੀ।
ਆਪਾਂ ਮੰਨਦੇ ਹਾਂ ਜ਼ਿੰਮੇਵਾਰੀਆਂ ਹੁੰਦੀਆਂ, ਬਹੁਤ ਜ਼ਿੰਮੇਵਾਰੀਆਂ ਹੁੰਦੀਆਂ, ਸੋ ਉਹਨਾਂ ਨਾਲ ਨਜਿੱਠਣਾ, ਉਹਨਾਂ ਨਾਲ ਲੜਨਾ ਅਤੇ ਆਪਣੇ ਕੰਮ ਨੂੰ ਜਾਰੀ ਰੱਖਣਾ ਵੀ ਇੱਕ ਬਹੁਤ ਸਟਰਗਲ ਦਾ ਹੀ ਹਿੱਸਾ ਮੰਨੂਗਾ ਮੈਂ ਵੀ।
ਹੂੰ
ਸੋ ਪਹਿਲਾਂ ਮੈਂ ਜੋ ਮੈਨੇਜ ਕਰਦਾ ਹੁੰਦਾ ਸੀਗਾ, ਪਹਿਲਾਂ ਮੈਂ ਟ੍ਰੇਨਿੰਗ ਵੀ ਦਿੱਤੀ ਹੈ ਜੀ ਜਿਮ 'ਚ।
ਜੀ।
ਸੋ ਜਿੱਦਾਂ ਕਿ ਆਪਣੀ ਪਹਿਲਾਂ ਵੀ ਗੱਲਬਾਤ ਹੋਈ ਸੀਗੀ, ਮੈਂ ਟ੍ਰੇਨਿੰਗ ਵੀ ਦੇ ਕੇ ਸਫੀਸ਼ੀਐਂਟ ਕੀਤਾ ਹੈ ਨਾ, ਬਜਟ ਕੋਈ ਆਪਣਾ ਅਰੇਂਜ ਕੀਤਾ ਜਿੰਨਾ ਵੀ ਹੋ ਸਕਦਾ, ਜਿੱਥੇ ਤੱਕ ਮੈਨੂੰ ਲੱਗਦਾ ਕਿ ਜੇ ਆਪਣੇ ਕੋਲੇ ਟੈਲੈਂਟ ਹੈਗਾ, ਸੋ ਆਪਾਂ ਕੋਈ ਵੀ ਚੀਜ਼ ਹੈਗੀ ਆ ਉਹਨੂੰ ਘੱਟ ਦੇ ਘੱਟ ਬਜਟ 'ਚ ਵੀ ਆਪਾਂ ਅਰੇਂਜ ਕਰ ਸਕਦੇ ਹਾਂ।
ਹੂੰ ਜੀ ਬਿਲਕੁਲ।
ਜੇ ਤੁਸੀਂ ਕ੍ਰੀਏਟਿਵ ਹੋ, ਤੁਹਾਡੇ ਕੰਟੈਂਟ 'ਚ ਦਮ ਹੈ, ਤਾਂ ਤੁਹਾਨੂੰ ਚੱਲਣ ਤੋਂ ਕੋਈ ਨਹੀਂ ਰੋਕ ਸਕਦਾ।
ਹੂੰ ਵਾਕਈ ਬਹੁਤ ਅੱਛੀ ਗੱਲ ਹੈ। ਤੇ ਇੱਕ ਗੀਤ ਜਿਹੜਾ ਕਿ ਤੁਹਾਡਾ ਤੁਹਾਨੂੰ ਲੱਗਦਾ ਵੀ ਇਹ ਨਹੀਂ ਰੁਕਣਾ ਚਾਹੀਦਾ, ਇਸ ਨੂੰ ਕੋਈ ਰੋਕ ਨਹੀਂ ਸਕਦਾ, ਤੇ ਉਹ ਗੀਤ ਵਾਕਈ ਤੁਹਾਡੇ ਸਾਰੇ ਗੀਤ ਲਗਭਗ ਧੁਮਾ ਪਾ ਰਹੇ ਨੇ, ਤੇ ਅਜਿਹਾ ਇੱਕ ਹੋਰ ਨਗਮਾ ਛੋਹ ਲਈਏ।
ਹਾਂਜੀ ਬਾਈ ਜੀ, ਜੇ ਗੱਲ ਕਰਦੇ ਹਾਂ, ਇੱਕ ਹੋਰ ਟਰੈਕ ਮੇਰਾ ਪਿੱਛੇ ਜੇ ਰਿਲੀਜ਼ ਹੋਇਆ ਸੀਗਾ, ਤਾਰੀਫਾਂ, ਤੁਸੀਂ YouTube ਤੇ ਜਾ ਕੇ ਵੀ ਸੁਣ ਸਕਦੇ ਹੋ, ਤੇ ਉਹ ਮੈਂ ਗਾਣਾ ਜ਼ਰੂਰ ਸਾਂਝਾ ਕਰਨਾ ਚਾਹੂੰਗਾ।
ਹੂੰ ਜੀ, ਤਾਰੀਫਾਂ। ਹੂੰ
ਹੂੰ ਹੋ ਲੈਵਿਸ਼ ਜੇ ਸੂਟਾਂ ਦੀ ਨਾ ਥੋੜ ਸੋਹਣਿਆ, ਮੈਨੂੰ ਮੈਟਰ ਕਰੇ ਹੋ ਤੇਰੇ ਬੋਲ ਸੋਹਣਿਆ, ਘਾਟਾ ਮੈਨੂੰ ਲੱਗੇ ਬਸ ਇੱਕ ਚੀਜ਼ ਦਾ, ਤੇਰੇ ਮੂੰਹੋਂ ਮੇਰੀ ਕੀਤੀ ਹੋਈ ਤਾਰੀਫ ਦਾ।
ਹੂੰ
ਜਿਵੇਂ ਜਿਵੇਂ ਦਿਨ ਜੇ ਟਪਾਈ ਜਾਣਾ ਵੇ, ਸੁਪਨੇ ਕੱਲੇ ਹੀ ਤੂੰ ਦਿਖਾਈ ਜਾਣਾ ਵੇ, ਲੰਘੀ ਜਾਂਦੀਆਂ ਤਰੀਕਾਂ ਤੇਰੀਆਂ, ਗੀਤਾਂ ਵਿੱਚ ਆਉਂਦਾ ਤੈਨੂੰ ਬੋਲਣਾ ਜੱਟਾ ਵੇ, ਉਂਝ ਕਰੇ ਨਾ ਤਾਰੀਫਾਂ ਮੇਰੀਆਂ।
ਕੀ ਬਾਤ,
ਗੀਤਾਂ ਵਿੱਚ ਆਉਂਦਾ ਤੈਨੂੰ ਬੋਲਣਾ ਜੱਟਾ ਵੇ, ਉਂਝ ਕਰੇ ਨਾ ਤਾਰੀਫਾਂ ਮੇਰੀਆਂ।
ਬਹੁਤ ਅੱਛੇ। ਤੇ ਤੁਹਾਡੇ ਜਿਹੜੇ ਪਲੇਟਫਾਰਮਸ ਨੇ ਜਿਨ੍ਹਾਂ ਦੇ ਉੱਤੇ ਤੁਹਾਡੇ ਗੀਤ ਪਏ ਆ, ਉਹਨਾਂ ਸਾਰੇ ਪਲੇਟਫਾਰਮਸ ਬਾਰੇ ਜਾਣਨਾ ਚਾਹਾਂਗੇ। ਤੁਹਾਡਾ ਚੈਨਲ YouTube ਜਿਹੜਾ ਹੈ ਜ਼ਮੀਰ ਦੀ ਵਨ, ਉਹ ਤਾਂ ਸਾਨੂੰ ਪਤਾ ਹੈ, ਤੁਸੀਂ ਵੀ ਦੱਸ ਦਿਓ, ਤੇ ਬਾਕੀ ਹੋਰ ਪਲੇਟਫਾਰਮਸ ਜਿਹੜੇ ਆ ਉਹ ਵੀ ਦੱਸ ਦਿਓ ਕਿ ਜਿੱਥੇ ਕਿਤੇ ਤੁਹਾਡੇ ਗੀਤ ਅਸੀਂ ਦੇਖ ਸਕਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਮੇਰੇ ਇੰਸਟਾਗ੍ਰਾਮ ਹੈਂਡਲ ਤੇ ਜਾਇਓ ਜੀ, ਮੇਰੇ ਇੰਸਟਾਗ੍ਰਾਮ ਹੈਂਡਲ ਦਾ ਨੇਮ ਹੈ ਜ਼ਮੀਰ ਅਫੀਸ਼ੀਅਲ ਕਰਕੇ।
ਹੂੰ ਜੀ।
ਤੁਸੀਂ ਉੱਥੇ ਜਾਓਗੇ, ਉੱਥੇ ਸਾਰੇ ਲਿੰਕਸ ਵੀ ਅਵੇਲੇਬਲ ਨੇ। ਵੈਸੇ ਜੇ ਮੈਂ ਦੱਸਣਾ ਚਾਹਾਂ ਤਾਂ Spotify ਤੇ ਸਾਰੇ ਗਾਣੇ ਅਵੇਲੇਬਲ ਨੇ ਤੇ Amazon Music ਤੇ, iTunes ਤੇ, Jio Saavn ਤੇ, ਹਰੇਕ ਪਲੇਟਫਾਰਮ ਤੇ, O T T site ਤੇ ਸਾਰੇ ਗਾਣੇ ਮੌਜੂਦ ਨੇ।
ਹੂੰ
YouTube ਤੇ ਤੁਸੀਂ ਸਰਚ ਕਰੋਗੇ ਜ਼ਮੀਰ ਦਾ ਵਨ ਚੈਨਲ, ਮੇਰੇ ਚੈਨਲ ਦਾ ਨਾਮ ਹੈ ਜੀ, ਤੇ ਜਾ ਕੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਗਾਣੇ, ਤੇ ਜੇ ਚੰਗੇ ਲੱਗਦਾ ਸ਼ੇਅਰ ਸ਼ੇਅਰ ਜ਼ਰੂਰ ਕਰਿਓ ਜੀ।
ਜੀ, ਅਸੀਂ ਜ਼ਰੂਰ ਸ਼ੇਅਰ ਕਰਾਂਗੇ, ਪਰ ਉਸ ਦੇ ਲਈ ਤੁਹਾਨੂੰ ਸਾਨੂੰ ਚਲਦੇ ਚਲਦੇ ਇੱਕ ਗੀਤ ਹੋਰ ਸੁਣਵਾਉਣਾ ਪੈਣਾ।
ਹਾਂਜੀ, ਜੇ ਮੈਂ ਗੱਲ ਕਰਾਂ ਕਿਸੇ ਹੋਰ ਸਿੰਗਰ ਦੀ ਜੀ, ਮੈਨੂੰ ਸ਼ੁਰੂ ਤੋਂ ਜਿਹੜਾ ਨੇ ਮੋਟੀਵੇਸ਼ਨ ਦਿੱਤੀ ਹੈ, ਜਿਨ੍ਹਾਂ ਨੂੰ ਸੁਣ ਕੇ ਮੈਂ ਸਕੂਨ ਮਹਿਸੂਸ ਕਰਦਾ, ਉਹਨਾਂ ਦਾ ਨਾਮ ਸਾਰੇ ਹਰਮਨ ਪਿਆਰੇ ਕਲਾਕਾਰ ਨੇ, ਸਤਿੰਦਰ ਸਰਤਾਜ ਜੀ ਦਾ।
ਜੀ। ਹੂੰ ਹੂੰ
ਸੋ ਉਹਨਾਂ ਦਾ ਇੱਕ ਬਹੁਤ ਮੇਰੇ ਦਿਲ ਦੇ ਕਰੀਬ ਗਾਣਾ ਜੀ।
ਜੀ।
ਹੂੰ ਹੋ ਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਸਾਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਹੋ ਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਸਾਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ, ਸਾਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਉਹ ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਪੈਰ ਨਾ ਜ਼ਮੀਨ ਉੱਤੇ ਲੱਗਦੇ, ਲੱਖਾਂ ਚਸ਼ਮੇ ਮੁਹੱਬਤਾਂ ਦੇ ਵਗਦੇ। ਆ ਰਾਤੀ ਮਿੱਠੇ ਮਿੱਠੇ ਖਾਬ ਮੈਨੂੰ ਡੰਗਦੇ, ਨਾ ਗੱਲ ਮੇਰੇ ਵੱਸ ਦੀ ਰਹੀ, ਨਾ ਗੱਲ ਮੇਰੇ ਵੱਸ ਦੀ ਰਹੀ।
ਤੇ ਸਾਥੀਓ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜ਼ਮੀਰ ਦਾ, ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ ਸਾਡੇ ਚੈਨਲ Sabhrang ਦੇ ਲਈ। ਇੱਥੇ ਹੋਰ ਬਿਹਤਰੀਨ ਵੀਡੀਓਜ਼ ਬਡਿੰਗ ਆਰਟਿਸਟ ਦੀ, ਜਿਨ੍ਹਾਂ ਨੇ ਅਜੇ ਸਥਾਪਿਤ ਹੋਣਾ ਹੈ, ਵੱਡੇ ਮਾਰਕੇ ਮਾਰਨੇ ਨੇ, ਉਹਨਾਂ ਦੀ ਵੀਡੀਓਜ਼ ਤੁਸੀਂ ਸਾਡੇ ਚੈਨਲ ਦੇ ਉੱਤੇ ਦੇਖ ਸਕਦੇ ਹੋ। ਤੇ ਜ਼ਮੀਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ ਇਸ ਵੀਡੀਓ ਦੇ ਲਈ। ਤੇ ਚਲਦੇ ਚਲਦੇ ਅਸੀਂ ਨਗਮੇ ਜਿਹੜੇ ਹੈ ਉਹ ਤੁਹਾਡੇ ਤੋਂ ਜ਼ਰੂਰ ਸੁਣਾਂਗੇ, ਜਿਨ੍ਹਾਂ 'ਚ ਅਸੀਂ ਇੱਕ ਹਿੰਦੀ ਨਗਮਾ ਜਿਹੜਾ ਹੈ ਉਹ ਸੁਣਨਾ ਚਾਹੁੰਦੇ ਹਾਂ, ਕਿਉਂਕਿ ਹੁਣ ਤੱਕ ਅਸੀਂ ਪੰਜਾਬੀ ਸੁਣੇ, ਕੋਈ ਨਾ ਕੋਈ ਹਿੰਦੀ ਨਗਮਾ ਵੀ ਜੋ ਕਿ ਮੇਰੀ ਖੁਦ ਦੀ ਪਸੰਦ ਹੈ, ਉਸ ਦੇ ਲਈ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ। ਤੇ ਅਸੀਂ ਆਪਣੀ ਵੀਡੀਓ ਦਾ ਅਖੀਰ ਜ਼ਮੀਰ ਪਾਸੋਂ ਗਾਏ ਇਸ ਨਗਮੇ ਦੇ ਨਾਲ ਕਰਾਂਗੇ ਸਾਥੀਓ।
ज़रा कभी मेरी नज़र से खुद को देख भी, है चांद में भी दाग पर ना तुझ में कभी। जो भी है सब मेरा तेरे हवाले कर दिया, जिस्म का हर रुआं तेरे हवाले कर दिया। ना हो के भी करीब तू हमेशा पास था, कि सौ जन्म भी देखता मैं तेरा रास्ता।
ਸੋ Sabh Rang ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਕਿ ਮੇਰੀ ਆਵਾਜ਼ ਤੁਹਾਡੇ ਸਾਰਿਆਂ ਤੱਕ ਪਹੁੰਚ ਸਕੇ, ਜਿਨ੍ਹਾਂ ਕੋਲ ਨਹੀਂ ਪਹੁੰਚੀ ਉਹਨਾਂ ਤੱਕ ਪਹੁੰਚ ਸਕੇ। ਮੇਰੇ ਆਉਣ ਵਾਲੇ ਗਾਣਿਆਂ ਵਾਸਤੇ ਜ਼ਰੂਰ ਰੈਡੀ ਰਹੋ, ਸਟੇ ਟਿਊਨਡ, ਤੇ ਮੇਰੇ ਇੰਸਟਾਗ੍ਰਾਮ ਹੈਂਡਲ ਜ਼ਮੀਰ ਅਫੀਸ਼ੀਅਲ ਨੂੰ ਫੋਲੋ ਕਰੋ ਜੀ ਵੱਧ ਤੋਂ ਵੱਧ।